ਸਤਿ ਸ੍ਰੀ ਅਕਾਲ ਜੀ। ਇੱਕ ਪਿੰਡ ਦੇ ਵਿੱਚ ਇੱਕ ਮਜ਼ਦੂਰ ਰਹਿੰਦਾ ਸੀ। ਉਹ ਪਿੰਡ ਤੋਂ ਕਾਫੀ ਦੂਰ ਮਿੱਟੀ ਹੈ ਜਿਹੜੀ ਉਹ ਪੁੱਟਦਾ ਸੀ ਅਤੇ ਉਹ ਮਿੱਟੀ ਪਿੰਡ ਦੇ ਵਿੱਚ ਜਾਂ ਆਸੇ-ਪਾਸੇ ਕਿਤੇ ਵੇਚ ਕੇ ਆਉਂਦਾ ਸੀ। ਉਹ ਮਿੱਟੀ ਵੇਚਣ ਦੇ ਲਈ ਉਹਦੇ ਕੋਲ ਇੱਕ ਗਧਾ ਸੀ। ਉਹ ਸਾਰੀ ਮਿੱਟੀ ਜਿੰਨੀ ਕੁ ਗਧੇ ਦੇ ਉੱਤੇ ਲੱਦੀ ਜਾ ਸਕਦੀ ਸੀ, ਉਨੀ ਕੁ ਲੱਦਦਾ ਅਤੇ ਵੇਚ ਆਉਂਦਾ। ਇਸ ਤਰ੍ਹਾਂ ਨਾਲ ਉਹ ਆਪਣਾ ਪਰਿਵਾਰ ਹੈ ਜਿਹੜਾ ਉਹ ਪਾਲ ਰਿਹਾ ਸੀ। ਇੱਕ ਦਿਨ ਮਿੱਟੀ ਪੁੱਟਦੇ ਪੁੱਟਦੇ ਉਹਨੂੰ ਇੱਕ ਚਮਕਦਾਰ ਪੱਥਰ ਹੈ ਜਿਹੜਾ ਉਹ ਦਿਖਾਈ ਦਿੱਤਾ। ਅਸਲ ਦੇ ਵਿੱਚ ਉਹ ਹੀਰਾ ਸੀ। ਹੁਣ ਮਜ਼ਦੂਰ ਨੂੰ ਹੀਰੇ ਦਾ ਕੀ ਪਤਾ ਕਿ ਕੀ ਹੈ, ਹੀਰਾ ਹੈ ਜਾਂ ਕੀਮਤੀ ਹੈ, ਨਹੀਂ ਹੈ। ਤਾਂ ਉਹਨੇ ਉਹ ਹੀਰਾ ਆਪਣੇ ਗਧੇ ਦੇ ਗਲ ਦੇ ਵਿੱਚ ਬੰਨ੍ਹ ਲਿਆ। ਹੁਣ ਜਦੋਂ ਉਹ ਜਾਂਦਾ ਕਿਤੇ ਵੀ ਤਾਂ ਗਧੇ ਦੇ ਗਲ ਦੇ ਵਿੱਚ ਉਹ ਹੀਰਾ ਹੈ ਜਿਹੜਾ ਉਹ ਬੜਾ ਸੋਹਣਾ ਲੱਗਦਾ, ਬੜਾ ਚਮਕਦਾ। ਤਾਂ ਉਸ ਪਿੰਡ ਦੇ ਵਿੱਚ ਇੱਕ ਕਰਿਆਨੇ ਦੀ ਦੁਕਾਨ ਸੀ। ਤਾਂ ਕਰਿਆਨੇ ਦੀ ਦੁਕਾਨ ਚਲਾਉਣ ਵਾਲਾ ਜਿਹੜਾ ਸੇਠ ਸੀਗਾ, ਇੱਕ ਦਿਨ ਉਹ ਚਮਕਦਾਰ ਪੱਥਰ ਉਹਨੇ ਦੇਖਿਆ। ਤਾਂ ਉਹਨੇ ਮਜ਼ਦੂਰ ਨੂੰ ਪੁੱਛਿਆ ਵੀ ਤੂੰ ਆਪਣੇ ਗਧੇ ਦੇ ਗਲ ਦੇ ਵਿੱਚ ਇਹ ਕੀ ਬੰਨ੍ਹਿਆ ਹੋਇਆ? ਤਾਂ ਉਹ ਕਹਿੰਦਾ, ਜਦੋਂ ਮੈਂ ਮਿੱਟੀ ਪੁੱਟ ਰਿਹਾ ਸੀ, ਮੈਨੂੰ ਇਹ ਚਮਕਦਾਰ ਪੱਥਰ ਮਿਲਿਆ ਤਾਂ ਮੈਂ ਆਪਣੇ ਗਧੇ ਦੇ ਗਲ ਦੇ ਵਿੱਚ ਇਹ ਬੰਨ੍ਹਤਾ, ਸੋਹਣਾ ਲੱਗਦਾ। ਤਾਂ ਉਹ ਜਿਹੜਾ ਸੇਠ ਸੀਗਾ, ਦੁਕਾਨਦਾਰ ਸੀਗਾ, ਉਹ ਕਹਿੰਦਾ ਵੀ ਤੂੰ ਇਹ ਚਮਕਦਾਰ ਪੱਥਰ ਮੈਨੂੰ ਦੇ ਦੇ, ਮੈਂ ਤੈਨੂੰ ਪੰਜਾਹ ਰੁਪਏ ਦਊਂਗਾ। ਤਾਂ ਮਜ਼ਦੂਰ ਤਾਂ ਖੁਸ਼ ਹੋ ਗਿਆ, ਉਹਦੇ ਲਈ ਤਾਂ ਪੰਜਾਹ ਰੁਪਏ ਬਹੁਤ ਜ਼ਿਆਦਾ ਸੀ। ਉਹ ਕਹਿੰਦਾ ਠੀਕ ਹੈ ਵੀ ਤੂੰ ਲੈ ਲੈ, ਅਤੇ ਉਹਨੇ ਪੰਜਾਹ ਰੁਪਏ ਲੈ ਲਏ। ਹੁਣ ਉਹ ਜਿਹੜਾ ਸੇਠ ਸੀਗਾ, ਉਹਨੇ ਉਹੀ ਹੀਰਾ ਆਪਣੇ ਤਰਾਜ਼ੂ 'ਤੇ ਬੰਨ੍ਹ ਲਿਆ। ਲੋਕ ਆਉਂਦੇ ਸੀ, ਉਹਨਾਂ ਨੂੰ ਸਮਾਨ ਵੇਚਦਾ ਸੀਗਾ ਤਾਂ ਉਹ ਸੋਹਣਾ ਲੱਗਦਾ ਸੀ, ਚਮਕਦਾ ਸੀ। ਤਰਾਜ਼ੂ ਦੇ ਉੱਤੇ ਹਮੇਸ਼ਾ ਉਹਦੀ ਤੱਕੜੀ ਦੇ ਉੱਤੇ ਉਹ ਬੰਨ੍ਹਿਆ ਰਹਿੰਦਾ ਸੀ। ਇੱਕ ਦਿਨ ਕਿਸੇ ਜੌਹਰੀ ਦੀ ਨਿਗਾਹ ਉਹਦੀ ਉਸ ਤੱਕੜੀ 'ਤੇ ਪੈ ਗਈ। ਉਹ ਜੌਹਰੀ ਉੱਥੋਂ ਦੀ ਲੰਘ ਰਿਹਾ ਸੀ ਤਾਂ ਉਹਨੂੰ ਤਾਂ ਉਹਦੀ ਪਹਿਚਾਣ ਆ ਗਈ ਕਿ ਇਹ ਤਾਂ ਹੀਰਾ ਹੈ। ਤਾਂ ਉਹਨੇ ਸੇਠ ਨੂੰ ਕਿਹਾ ਕਿ ਇਹ ਤੂੰ ਕੀ ਬੰਨ੍ਹਿਆ ਹੋਇਆ ਆਪਣੀ ਤੱਕੜੀ 'ਤੇ? ਤਾਂ ਸੇਠ ਕਹਿੰਦਾ ਵੀ ਇਹ ਚਮਕਦਾਰ ਪੱਥਰ ਹੈ, ਮੈਂ ਇੱਕ ਮਜ਼ਦੂਰ ਤੋਂ ਪੰਜਾਹ ਰੁਪਏ 'ਚ ਖਰੀਦਿਆ ਸੀ, ਮੈਨੂੰ ਚੰਗਾ ਲੱਗਿਆ ਅਤੇ ਮੈਂ ਇੱਥੇ ਬੰਨ੍ਹ ਲਿਆ। ਤਾਂ ਉਹ ਜੌਹਰੀ ਕਹਿੰਦਾ ਵੀ ਤੂੰ ਇਹਨੂੰ ਵੇਚਣਾ ਚਾਹੇਂਗਾ? ਤਾਂ ਉਹ ਸੇਠ ਕਹਿੰਦਾ ਠੀਕ ਹੈ, ਮੈਂ ਵੇਚ ਦਿੰਦਾ, ਪੰਜਾਹ ਰੁਪਏ 'ਚ ਮੈਂ ਇਹ ਖਰੀਦਿਆ ਸੀ, ਮੈਂ ਸੌ ਰੁਪਏ 'ਚ ਵੇਚੂੰਗਾ। ਉਹ ਜੌਹਰੀ ਹੈ ਜਿਹੜਾ ਉਹ ਥੋੜ੍ਹਾ ਜਿਹਾ ਕੰਜੂਸ ਸੀ। ਉਹਨੂੰ ਪਤਾ ਤਾਂ ਲੱਗ ਗਿਆ ਸੀ ਕਿ ਇਹਨੂੰ ਤਾਂ ਪਤਾ ਹੀ ਨਹੀਂ ਇਹਦੀ ਕੀਮਤ ਦਾ, ਹੀਰੇ ਦੀ ਕੀਮਤ ਦਾ, ਤਾਂ ਇਹ ਤਾਂ ਕਿੰਨੇ ਵੀ ਪੈਸਿਆਂ 'ਚ ਦੇ ਸਕਦਾ। ਤਾਂ ਉਹ ਕਹਿੰਦਾ ਮੈਂ ਤਾਂ ਅੱਸੀ ਰੁਪਏ ਦਊਂਗਾ। ਪਰ ਸੇਠ ਹੈ ਜਿਹੜਾ ਉਹ ਅੜ ਗਿਆ। ਉਹ ਕਹਿੰਦਾ ਮੈਂ ਤਾਂ ਜੇ ਵੇਚਣਾ ਸੌ 'ਚ ਹੀ ਵੇਚਣਾ, ਅੱਸੀ 'ਚ ਮੈਂ ਤਾਂ ਵੇਚਣਾ ਹੀ ਨਹੀਂ ਹੈਗਾ।
ਤਾਂ ਉਹ ਜੌਹਰੀ ਹੈ ਜਿਹੜਾ, ਉਹ ਉੱਥੋਂ ਉਹਦੇ ਨਾਲ ਭਾਅ ਕਰਦਾ ਰਿਹਾ, ਭਾਅ ਨਾ ਬਣਿਆ ਤੇ ਉੱਥੋਂ ਚਲਾ ਗਿਆ। ਘਰ ਜਾ ਕੇ ਸੋਚਦਾ ਰਿਹਾ ਵੀ ਮੈਨੂੰ ਲੈਣਾ ਚਾਹੀਦਾ ਸੀਗਾ ਇਹ, ਅੱਸੀ ਰੁਪਏ ਕੀ ਕੀਮਤ ਹੁੰਦੀ ਹੈ ਇੰਨੇ ਸੋਹਣੇ ਹੀਰੇ ਦੇ ਲਈ। ਤਾਂ ਉਹ ਸੋਚਦਾ ਕੋਈ ਨਹੀਂ, ਫਿਰ ਮੈਂ ਕੱਲ੍ਹ ਨੂੰ ਜਾ ਕੇ ਉਹਨੂੰ ਸੌ ਰੁਪਏ ਹੀ ਦੇ ਦੂੰਗਾ ਤੇ ਮੈਂ ਉਹ ਲੈ ਲੂੰਗਾ। ਇਸ ਤੋਂ ਪਹਿਲਾਂ ਹੀ ਉਸ ਦੁਕਾਨ, ਸੇਠ ਦੀ ਦੁਕਾਨ ਦੇ ਕੋਲੇ ਹੀ ਇੱਕ ਕਾਰ ਖਰਾਬ ਹੋ ਜਾਂਦੀ ਹੈ। ਉਹ ਕਾਰ ਵੀ ਇੱਕ ਜੌਹਰੀ ਦੀ ਹੋਈ ਸੀਗੀ। ਤਾਂ ਉਹਦਾ ਨੌਕਰ ਹੈ ਜਿਹੜਾ ਜਾਂ ਡਰਾਈਵਰ ਹੈ, ਉਹ ਹਜੇ ਕਾਰ ਨੂੰ ਠੀਕ ਕਰ ਹੀ ਰਿਹਾ ਹੁੰਦਾ, ਤਾਂ ਉਹ ਕੁਝ ਸਮਾਨ ਲੈਣ ਲਈ ਉਸੇ ਦੁਕਾਨ 'ਤੇ ਆ ਜਾਂਦਾ ਤੇ ਆ ਕੇ ਉਹ ਹੀਰਾ ਦੇਖਦਾ, ਨਾਲ ਦੀ ਨਾਲ ਪਹਿਚਾਣ ਲੈਂਦਾ। ਤਾਂ ਉਹ ਕਹਿੰਦਾ ਵੀ ਇਹ ਤੂੰ ਕੀ ਬੰਨ੍ਹਿਆ ਹੋਇਆ ਹੈ? ਤਾਂ ਸੇਠ ਦੱਸਦਾ ਵੀ ਇਹ ਕੀਮਤੀ ਪੱਥਰ ਹੈ, ਬਹੁਤ ਸੋਹਣਾ ਹੈ, ਮੈਨੂੰ ਇਹ ਅੱਸੀ ਰੁਪਏ ਦੇ ਵਿੱਚ ਕੋਈ ਖਰੀਦਣ ਨੂੰ ਕਹਿ ਰਿਹਾ ਸੀ, ਪਰ ਮੈਂ ਉਹਨੂੰ ਕਿਹਾ ਵੀ ਨਹੀਂ, ਮੈਂ ਨਹੀਂ ਵੇਚਣਾ, ਮੈਂ ਤਾਂ ਸੌ ਰੁਪਏ ਦੇ ਵਿੱਚ ਹੀ ਵੇਚਣਾ। ਤਾਂ ਉਹ ਜੌਹਰੀ ਕਹਿੰਦਾ ਵੀ ਤੂੰ ਮੈਨੂੰ ਸੌ ਰੁਪਏ 'ਚ ਵੇਚ ਦੇਂਗਾ? ਤਾਂ ਉਹ ਕਹਿੰਦਾ ਬਿਲਕੁਲ ਵੇਚ ਦੂੰਗਾ। ਤਾਂ ਉਹ ਜੌਹਰੀ ਨੇ ਨਾਲ ਦੀ ਨਾਲ ਸੌ ਰੁਪਇਆ ਦਿੱਤਾ ਤੇ ਉਹ ਹੀਰਾ ਜਿਹੜਾ ਉਹ ਲੈ ਲਿਆ। ਇੰਨੇ ਨੂੰ ਉਹਦੀ ਕਾਰ ਠੀਕ ਹੋ ਗਈ ਤੇ ਉਹ ਚਲਾ ਗਿਆ। ਹੁਣ ਅਗਲੇ ਦਿਨ ਪਹਿਲਾਂ ਵਾਲਾ ਜੌਹਰੀ ਹੈ ਜਿਹੜਾ ਉਹ ਵਾਪਸ ਆਉਂਦਾ ਤੇ ਉਹ ਦੇਖਦਾ ਵੀ ਉੱਥੇ ਤਾਂ ਹੀਰਾ ਹੈ ਹੀ ਨਹੀਂ। ਤਾਂ ਉਹ ਸੇਠ ਤੋਂ ਪੁੱਛਦਾ, ਤਾਂ ਉਹ ਸੇਠ ਕਹਿੰਦਾ ਕਿ ਤੇਰੇ ਤੋਂ ਬਾਅਦ ਇੱਕ ਹੋਰ ਆਦਮੀ ਆਇਆ ਸੀ, ਉਹਨੇ ਮੈਨੂੰ ਸੌ ਰੁਪਏ ਦਿੱਤੇ ਤੇ ਮੈਂ ਉਸਨੂੰ ਉਹ ਚਮਕਦਾਰ ਪੱਥਰ ਦੇ ਤਾ। ਇਹਦੇ ਤੇ ਉਹ ਜੌਹਰੀ ਹੈ ਜਿਹੜਾ ਉਹ ਬਹੁਤ ਨਿਰਾਸ਼ ਹੋ ਜਾਂਦਾ ਤਾਂ ਗੁੱਸੇ ਦੇ ਵਿੱਚ ਸੇਠ ਨੂੰ ਕਹਿੰਦਾ ਵੀ ਤੂੰ ਬਹੁਤ ਵੱਡਾ ਬੇਵਕੂਫ ਹੈ, ਤੈਨੂੰ ਇਹ ਨਹੀਂ ਪਤਾ ਵੀ ਉਹ ਕਿੰਨਾ ਕੀਮਤੀ ਹੀਰਾ ਸੀ, ਚਮਕਦਾਰ ਪੱਥਰ ਨਹੀਂ ਸੀ ਉਹ, ਉਹਦੀ ਕੀਮਤ ਦਾ ਤੂੰ ਅੰਦਾਜ਼ਾ ਹੀ ਨਹੀਂ ਲਾ ਸਕਦਾ, ਲੱਖਾਂ ਰੁਪਏ ਦਾ ਸੀ ਉਹ, ਤੇ ਤੂੰ ਉਹ ਸਿਰਫ ਅੱਸੀ ਰੁਪਏ ਦੇ ਵਿੱਚ ਵੇਚਤਾ। ਤਾਂ ਫਿਰ ਉਹ ਸੇਠ ਹੈ ਜਿਹੜਾ ਸੋਚਦਾ ਵੀ ਉਹ ਹੀਰਾ ਸੀ, ਤੇ ਉਸ ਤੋਂ ਬਾਅਦ ਉਹ ਹੱਸ ਪੈਂਦਾ ਸੋਚ ਕੇ ਕੁਛ। ਉਹ ਕਹਿੰਦਾ ਵੀ ਮੈਨੂੰ ਤਾਂ ਪਤਾ ਨਹੀਂ ਸੀ ਵੀ ਉਹ ਹੀਰਾ ਹੈ, ਠੀਕ ਹੈ, ਮੈਂ ਤਾਂ ਪੱਚੀ ਰੁਪਏ ਜਾਂ ਪੰਜਾਹ ਰੁਪਏ ਜਿੰਨੇ ਕੁ ਮੇਰੀ ਬੁੱਧੀ ਦੇ ਅਨੁਸਾਰ ਸੀ ਉਨੀ ਕੁ ਮੈਂ ਉਹਦੇ ਵਿੱਚੋਂ ਕਮਾਈ ਕਰ ਲਈ, ਪਰ ਤੈਨੂੰ ਤਾਂ ਪਤਾ ਸੀ ਨਾ ਕਿ ਉਹ ਹੀਰਾ ਹੈ ਤੇ ਉਹ ਬਹੁਤ ਕੀਮਤੀ ਹੈ, ਫਿਰ ਵੀ ਤੂੰ ਵੀਹ ਰੁਪਏ ਪਿੱਛੇ ਮੇਰੇ ਨਾਲ ਝਗੜਾ ਕਰੀ ਗਿਆ। ਮੈਂ ਤੇਰੇ ਤੋਂ ਵੀਹ ਰੁਪਏ ਵੱਧ ਮੰਗਦਾ ਸੀ ਤੇ ਤੂੰ ਛੱਡ ਕੇ ਹੀ ਚਲਾ ਗਿਆ। ਮੈਨੂੰ ਲੱਗਦਾ ਵੀ ਮੇਰੇ ਤੋਂ ਵੱਡਾ ਬੇਵਕੂਫ ਤਾਂ ਤੂੰ ਹੈ। ਤਾਂ ਉਹ ਜੌਹਰੀ ਹੈ ਜਿਹੜਾ ਉਹ ਸ਼ਾਂਤ ਹੋ ਗਿਆ। ਅਸਲ ਦੇ ਵਿੱਚ ਸੀ ਤਾਂ ਉਹ ਬੇਵਕੂਫ ਹੀ। ਤੇ ਅਸੀਂ ਵੀ ਆਪਣੀ ਜ਼ਿੰਦਗੀ ਵਿੱਚ ਬਹੁਤ ਵਾਰ ਇਸ ਤਰ੍ਹਾਂ ਦੇ ਕੰਮ ਕਰ ਦਿੰਦੇ ਹਾਂ। ਪਹਿਲੀ ਗੱਲ ਤਾਂ ਕੰਜੂਸੀ ਕਰ ਜਾਂਦੇ ਹਾਂ, ਉੱਥੇ ਵੀ ਜਿੱਥੇ ਨਹੀਂ ਕਰਨੀ ਚਾਹੀਦੀ। ਦੂਜਾ ਇਹ ਹੈ ਕਿ ਤੁਰੰਤ ਅਸੀਂ ਆਪਣਾ ਡਿਸੀਜ਼ਨ ਨਹੀਂ ਲੈਂਦੇ, ਨਿਰਣਾ ਨਹੀਂ ਲੈਂਦੇ। ਕੋਈ ਵੀ ਕੰਮ ਜਿਹੜਾ ਅਸੀਂ ਕੱਲ੍ਹ 'ਤੇ ਛੱਡ ਦਿੰਦੇ ਹਾਂ ਤੇ ਫਿਰ ਉਹ ਕੱਲ੍ਹ ਤਾਂ ਫਿਰ ਕਦੇ ਵੀ ਵਾਪਸ ਆਉਂਦਾ ਹੀ ਨਹੀਂ। ਇਸ ਲਈ ਨਾਲ ਦੀ ਨਾਲ ਨਿਰਣਾ ਲਓ ਤੇ ਕੰਜੂਸੀ ਉੱਥੇ ਹੀ ਕਰੋ ਜਿੱਥੇ ਜ਼ਰੂਰੀ ਹੈ, ਜਿੱਥੇ ਨਹੀਂ ਜ਼ਰੂਰੀ ਉੱਥੇ ਨਹੀਂ ਕਰਨੀ। Thank you.